ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਮੋਟਰ ਬੈਠਿਆ ਜੀ, ਮੌਸਮ ਹੋਇਆ ਵਾ ਸਾਫ ਸੁਥਰਾ, ਅੱਜ ਧੁੱਪਾਂ ਵੀ ਨਿਕਲੀ ਵੀ ਹੈ। ਚਲੋ ਕਦੇ ਬੱਦਲਬਾਈ ਜੀ ਆ ਜਾਂਦੀ ਮਾੜੀ ਮੋਟੀ, ਮੋਟੇ ਮੋਟੇ ਜਿਹੇ ਬੱਦਲ ਉਹੀ ਆ, ਪਰ ਮੀਂਹ ਵਾਲੇ ਨਹੀਂ ਹੈਗੇ ਬੱਦਲ ਇਹ। ਜਦ ਇਹ ਸੂਰਜ ਮੂਹਰੇ ਆ ਜਾਂਦਾ ਤਾਂ ਮਾੜੀ ਛਾਵਾਂ ਹੋ ਜਾਂਦੀ। ਇੱਕ ਆਪਾਂ ਵੀ ਦੇਖਿਆ ਖੇਤਾਂ ਦੇ ਵਿੱਚ ਕਈ ਵਾਰ ਕਹਿੰਦੇ ਆਪਣੇ ਉਹ ਖੇਤ ਛਾਵਾਂ, ਇੱਧਰ ਧੁੱਪਾਂ, ਉਹ ਕੰਮ ਹੋਇਆ ਪਿਆ ਵੀ ਛਾਵਾਂ ਨੱਠੀ ਫਿਰਦੀ ਆਲੇ ਦੁਆਲੇ ਨੂੰ, ਜਿੱਕਣਾ ਬੱਦਲ ਜਾਂਦਾ ਸੂਰਜ ਮੂਹਰੇ, ਵੀ ਉਹਦੇ ਹਿਸਾਬ ਗੱਲ ਹੈ। ਵੀ ਮੀਂਹ ਕੱਲ੍ਹ ਪਿਆ, ਕੱਲ੍ਹ ਪੰਤਾਲੀ ਚੱਲ ਜੇ ਸੋਹਣਾ ਪੈ ਲਿਆ, ਚਲੋ ਵਧੀਆ, ਸਾਡੇ ਇੰਨਾ ਕੁ ਪੈ ਕੇ ਪੰਜ ਚਾਰ ਦਿਨ ਨਿਕਲ ਜਾਵੇ, ਵਧੀਆ ਹੋ ਜਾਂਦੇ ਆ। ਵੀ ਫਸਲਬਾੜੀ ਵੀ ਠੀਕ ਹੋ ਜਾਂਦੀ ਹੈ, ਨਾਲੇ ਰਸਤੇ ਰੁਸਤੇ ਸੁੱਕੇ ਰਹਿੰਦੇ ਆ, ਜਿਹਦੇ ਵਿੱਚ ਫਿਰ ਚਰੀਆਂ ਚੁਰੀਆਂ ਦਾ ਹੀ ਬਚਾਅ ਹੋ ਜਾਂਦਾ। ਨਹੀਂ ਤਾਂ ਜੇ ਜ਼ਿਆਦਾ ਮੀਂਹ ਪਾਣੀ ਆ ਗਿਆ ਤਾਂ ਚਰੀਆਂ ਮਰਨ ਦਾ ਖਤਰਾ ਰਹਿੰਦਾ। ਖਤਰਾ ਕਿਆ, ਮਰੀਆਂ ਵੀ ਤਕਰੀਬਨ ਸਾਡੇ ਕੰਨੀ ਪਹਿਲਾਂ ਲਗਾਤਾਰ ਜੇ ਪਈ ਗਏ, ਕਿਉਂ ਇੱਕ ਜਿਹੜੇ ਕੱਖ ਹੈ ਹੈ ਬੂਟਿਆਂ ਵਿੱਚ ਵੀ ਉਹਦੇ ਕਰਕੇ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਬਾਕੀ ਬੂਟਿਆਂ ਦਾ ਰੇਟ ਥੋੜ੍ਹਾ ਚਮਕਿਆ ਵਾ, ਸਤਾਰਾਂ ਕੁ ਸੌ ਰੁਪਏ ਓਵਰ ਦੱਸਦੇ ਜੀ ਹੁਣ। ਉਹਦੇ ਕਰਕੇ ਠੇਕੇਦਾਰ ਕੱਲ੍ਹ ਵੀ ਆਇਆ ਵਾ ਤਾਂ ਮੈਂ ਕਹਿੰਦਾ ਵੀ ਕੱਲ੍ਹ ਸਾਡੇ ਸੱਤ ਅੱਠ ਝੜੀਆਂ ਚੈੱਕ ਕਰਕੇ ਗਿਆ, ਜਾਣੀ ਰੇਟ ਤਾਂ ਨਹੀਂ ਲਾਇਆ। ਚਲੋ ਇੱਕ ਦੋ ਕੁ ਝੜੀਆਂ ਦਾ ਰੇਟ ਲਾਇਆ, ਸੌਦਾ ਜਾਣੀ ਬਣਿਆ ਨਹੀਂ ਹਲੇ, ਬਣ ਜਾਊਗਾ। ਜਿਹੜੇ ਹਿਸਾਬ ਗੱਲ ਆਪਾਂ ਕਹਿੰਦੇ ਬੂਟੇ ਲੱਗਦੇ ਆ, ਪਟਾਈ ਵੀ ਆ, ਉਹਦੇ ਹਿਸਾਬ ਕਰੇ ਆ। ਵੀ ਹੁਣ ਅਸੀਂ ਦੇਖਿਆ ਜਿਹੜੇ ਰੇਟ ਦੇ ਚਮਕਿਆ, ਠੇਕੇਦਾਰ ਵੀ ਜ਼ਿਆਦਾ ਆਉਂਦਾ ਉਹਦੇ ਕਰਕੇ। ਵੀ ਚਲੋ ਇੱਕਣੇ ਚੱਲੀ ਜਾਣਾ ਜੀ ਕਾਰੋਬਾਰ। ਬਾਕੀ ਭਾਈ ਕਿਸੇ ਕੋਲ ਚੌਦਾਂ ਸੱਤ ਦਾ ਟਰਾਲਾ ਹੋਵੇ, ਚਾਹੇ ਪੁਰਾਣਾ ਹੀ ਹੋਵੇ, ਫੋਟੋਆਂ ਪਾ ਦਿਓ, ਦੱਸ ਦਿਓ, ਕਿਸੇ ਨੇ ਵੇਚਣਾ ਹੋਵੇ। ਚੌਦਾਂ ਸੱਤ ਦਾ ਟਰਾਲਾ, ਬਿਲਗੇ ਵਾਲੀ ਹੁੱਕ ਜਿਹੜੇ ਕਹਿੰਦੇ ਹੁੰਦੇ ਆਪਾਂ ਥੱਲੇ ਮੱਛੀ ਹੁੱਕ ਲੱਗੀ ਵੀ, ਵੀ ਉਹ ਕਿਸੇ ਬਾਅਦ ਚੌਦਾਂ ਸੱਤ ਦਾ ਟਰਾਲਾ ਹੋਵੇ, ਵੀਰ ਨਾਲ ਕਿਸੇ ਨੇ ਲੈਣਾ, ਬੰਗਿਆਂ ਦਾ ਵੀਰ ਆ, ਉਹਨਾਂ ਨੇ ਲੈਣਾ, ਕਹਿੰਦਾ ਵੀ ਪੁਰਾਣਾ ਹੋਵੇ, ਰੰਗ ਅਸੀਂ ਕਰਾ ਲੂੰਗੇ। ਬਾਕੀ ਕਿਸੇ ਬਾ ਨਵਾਂ ਹੋਵੇ ਉਹ ਵੀ ਪਾ ਦਿਓ ਭਾਈ ਵੀਡੀਓ, ਦੱਸ ਦਿਓ ਚੌਦਾਂ ਸੱਤ ਦਾ। ਕਿਸੇ ਪਾ ਗੈਂ ਹੋਵੇ ਵੇਚਣੇ ਵਾਲੀ, ਕੋਈ ਬਹੁਤੇ ਮਹਿੰਗੇ ਮੁੱਲ ਵਾਲੀ, ਸਸਤੀ, ਉਹ ਵੀ ਕਿਸੇ ਵੀਰ ਨੂੰ ਦਵਾਉਣੀ ਆਪਾਂ ਨੇ ਚਮਕੌਰ ਸਾਹਿਬ। ਵੀ ਚਲੋ ਕਹਿੰਦੇ ਵੀ ਅਸੀਂ ਦੁੱਧ ਦੱਧ ਪਾਉਣਾ, ਮਾੜਾ ਮੋਟਾ ਗੁਜ਼ਾਰਾ ਹੈ ਥੋੜ੍ਹਾ ਜਿਹਾ ਉਹਦੇ ਵਿੱਚ ਆ ਵਿਚਾਰੇ। ਉਹ ਕਹਿੰਦੇ ਵੀ ਸਾਨੂੰ ਕੋਈ ਸਸਤੀ ਜਿਹੀ ਮਿਲ ਜਾਵੇ, ਦੁੱਧ ਵਾਲੀ ਗੈਂ ਹੋਵੇ ਭਾਈ ਕਿਸੇ ਕੋਲ ਵੇਚਣੇ ਵਾਲੀ, ਉਹ ਵੀ ਦੱਸ ਦਿਓ, ਵੀ ਆਪਾਂ ਫਿਰ ਗੱਲਬਾਤ ਕਰਕੇ ਉਹਨਾਂ ਨੂੰ ਦਵਾਵਾਂਗੇ ਗੈਂ। ਵੀ ਇੱਕਣਾ ਚਲੋ ਫਸਲਬਾੜੀ ਬਾਕੀ ਭਾਈ ਵਧੀਆ ਖੜੀ ਐ, ਠੀਕ ਹੈ, ਕਿਉਂ ਮੌਸਮ ਦੇ ਹਿਸਾਬ ਗਲੇ ਆ, ਮੀਂਹ ਜਿਹੜੇ ਪਈ ਗਏ ਵਧੀਆ ਪਈ ਗਏ। ਪਰ ਠੀਕ ਹੈ, ਜੇ ਹੁਣ ਮੇਰੇ ਪੰਜ ਸੱਤ ਦਿਨ ਲੰਘ ਜੇ ਕਰਨ ਮੀਂਹ ਦਾ ਤਾਂ ਠੀਕ ਹੈ। ਇੱਕ ਤਾਂ ਸਪਰੇਹਾਂ ਚੱਲ ਪਈਆਂ ਜੀ, ਨਿਸਰਨ ਲੱਗ ਜੀਰੀ। ਇੱਕ ਨਿਸਾਰੇ ਪਰ ਜਿਹੜਾ ਮੀਂਹ ਪੈਂਦਾ ਫਿਰ ਥੋੜ੍ਹਾ ਜਿਹਾ ਖਰਾਬ ਕਰਦਾ। ਇੱਕ ਸਾਲ ਪਿਆ ਸਾਡੇ ਮੀਂਹ, ਅਸੀਂ ਦੇਖਿਆ ਲਗਾਤਾਰ ਇਹ ਪਈ ਗਿਆ, ਮੈਂ ਕਹਿੰਦਾ ਵੀਹ ਬਾਈ ਦਿਨ ਮੀਂਹ ਪਈ ਗਿਆ ਹਰ ਰੋਜ਼। ਜਿੰਨੇ ਕੁ ਨਿਸਰਨਾ ਉੱਪਰ ਉਨਾ ਕੁ ਬੂਰ ਜਿਹਾ ਝੜ ਜਾਂਦਾ, ਤਾਂ ਦਾਣਾ ਜਿਹੜਾ ਹੈਗਾ ਤਾਂ ਨਾ ਡਿਸਕਲਰ ਜਿਹਾ ਦਾਣਾ ਬਣਿਆ ਵਿੱਚ, ਕਾਲੇ ਕਾਲੇ ਜਿਹੇ ਉੱਪਰ ਦੇ ਧੱਬੇ ਜਿਹੇ ਪੈ ਕੇ ਹੋਇਆ ਛਿੱਟੇ, ਵੀ ਉਹਦੇ ਵਿੱਚ ਫਿਰ ਨੁਕਸਾਨ ਹੁੰਦਾ। ਇੱਕ ਤਾਂ ਹਵਾ ਚੱਲੀ ਜਾਂਦੀ ਹੈ, ਛਿੱਟੇ ਕਾ ਛਿੱਟਾ ਖਹਿੰਦਾ ਜਦ ਫਿਰ ਫਿਰ ਵੀ ਡਿਸਕਲਰ ਬਣਦਾ। ਵੀ ਇੱਕ ਨਾ ਚਲੋ ਹੁਣ ਕੱਢ ਦੇਵੇ ਟਾਈਮ ਥੋੜ੍ਹਾ ਜਿਹਾ, ਦਸ ਬਾਰਾਂ ਦਿਨ ਠੀਕ ਹੈ, ਫਿਰ ਮੋਟਰਾਂ ਦੇ ਪਾਣੀ ਗਲੇ ਸਰੀ ਜਾਂਦਾ, ਪਾਣੀ ਦੀ ਇੰਨੀ ਬਹੁਤੀ ਲੋੜ ਨਹੀਂ। ਬਾਕੀ ਜਿਹੜੇ ਆਪਣੇ ਇਹ ਤੁਹਾਨੂੰ ਦਿਖਾਇਆ ਜੀ ਕੱਲ੍ਹ ਦਰਿਆ ਦੇ ਵਿੱਚ ਜਾ ਕੇ ਰੋਪੜ ਗੇੜਾ ਵੱਜ ਗਿਆ। ਚਲੋ ਉਧਰ ਨੂੰ ਘੁੰਮਿਆ, ਪਾਣੀ ਤਾਂ ਆਇਆ ਵਾ, ਤਾਂ ਫਾਟਕ ਖੋਲ੍ਹੇ ਉਹਨਾਂ, ਫਾਟਕ ਅੱਜ ਵੀ ਖੁੱਲ੍ਹੇ ਆ, ਪਰ ਸਾਡੇ ਕਿੰਨੀ ਬਚਾਓ ਹੈ, ਬਹੁਤਾ ਪਾਣੀ ਨਹੀਂ ਹੈਗਾ, ਜਿੰਨਾ ਕੁ ਹੈਗਾ ਕੱਢੀ ਜਾਂਦੇ। ਗੈਲ ਦੀ ਗੱਲ ਵੀ ਠੀਕ ਹੈ, ਜੇ ਜ਼ਿਆਦਾ ਹੁੰਦਾ ਸਮਾਂ ਕੱਲ੍ਹ ਉਹਨਾਂ ਨਹਿਰ ਵਿੱਚ ਵੀ ਛੱਡ ਦਿੰਦੇ। ਨਹਿਰ ਕੱਲ੍ਹ ਬੰਦ ਕਰੀ ਵੀ ਤੀ, ਉਹ ਨਹਿਰ ਵਾਲਾ ਪਾਣੀ ਵੀ ਫਾਟਕਾਂ ਰਾਹੀਂ ਕੱਢਿਆ ਵਾ, ਤਾਂ ਉਹਦੇ ਕਰਕੇ ਵੀ ਜ਼ਿਆਦਾ ਲੱਗੀ ਜਾਂਦਾ ਆਪਾਂ ਨੂੰ ਵੀ। ਚਲੋ ਠੀਕ ਹੈ ਜੀ, ਬਾਕੀ ਦਿਖਾਉਂਦੇ ਆ ਹੋਰ ਕਾਰੋਬਾਰ ਜਿਹੜੇ ਚੱਲਦੇ ਆ। ਬਾਕੀ ਦੇਖਦੇ ਆ ਅੱਜ ਰੋਪੜ ਫੇਰ ਗੇੜਾ ਜਿਹਾ ਵੱਜਿਆ, ਆਪਾਂ ਤੁਹਾਨੂੰ ਰੋਪੜ ਸ਼ਹਿਰ ਦਾ ਵੀ ਦਿਖਾਉਂਦੇ ਜਾ ਕੇ। ਤੇ ਉਧਰ ਮਲਕੀਤ ਬਾਈ ਦੇ ਲੱਗੇ ਮੈਂ ਟੀਨਾ ਪੈਣਾ, ਉਹ ਆਪਾਂ ਅੰਦਰ ਲਿਆਏ ਤੇ ਦਵਾ ਕੇ ਮੋਰਿੰਡੇ ਤੇ ਇਹਨਾਂ ਨੂੰ। ਇਹਨਾਂ ਨੇ ਟੀਨ ਇੱਕ ਘੱਟ ਦਸਤੀ ਮਿਸਤਰੀਆਂ ਨੂੰ ਉਹਦੇ ਮੈਂ ਇਹਨਾਂ ਨੇ ਵੀ ਚਲੋ ਪੰਦਰਾਂ ਦਸਤੀਆਂ, ਸਾਢੇ ਕੁ ਪੰਦਰਾਂ ਟੀਨਾਂ ਪੈਣੀਆਂ ਤੀਆਂ। ਫਿਰ ਉੱਥੇ ਜੇ ਇੱਕ ਤਾਂ ਗੈਲ ਲੱਗਦੀ ਆ ਜਾਂਦੀ, ਹੁਣ ਇੱਕ ਸਪੈਸ਼ਲ ਲਿਆਉਣੀ ਪੈਣੀ ਰੋਪੜ ਤੇ, ਘੱਟ ਗਈ ਸਮਕਾ ਉਹ। ਚਲੋ ਦਿਖਾਵਾਂਗੇ ਜੀ, ਬਾਕੀ ਜਿਹੜਾ ਚੱਲਦੇ ਆ ਕਾਰੋਬਾਰ ਤੁਹਾਨੂੰ ਸਾਰੇ ਵੀਡੀਓ ਦੇ ਵਿੱਚ। ਲਓ ਜੀ, ਧਾਨਾਂ ਕਹਿੰਦੀ ਮਰ ਕੇ ਆਉਂਦੇ ਗੇੜਾ। ਦੇਖਣ ਨੂੰ ਤਾਂ ਬਾਹਰ ਤੇ ਵਧੀਆ ਲੱਗਦੇ। ਕੱਲ੍ਹ ਆਪਾਂ ਲਾਈਟ ਦੀ ਇੱਥੇ ਰਿਪੇਅਰ ਕਰਾਈ ਤੀ, ਉਹ ਵਿਚਾਲੇ ਤਾਰਾਂ ਭਿੜੀਆਂ ਪੈਂਦੀਆਂ ਆਪਸ ਵਿੱਚ, ਪਤਾ ਨਹੀਂ ਕਿਹੜੇ ਹਿਸਾਬ ਨਾਲ ਭਿੜ ਗਈਆਂ, ਇੱਕ ਦੂਜੀ ਤਾਰ ਕੇ ਘੁੰਮੀਆਂ ਪੈਂਦੀਆਂ ਵੀ ਇੰਨੀ ਹਵਾ ਵੀ ਨਹੀਂ ਚੱਲੀ ਹੈਗੀ, ਕੋਈ ਦਰਖਤ ਪੈਂਦਾ ਉੱਥੇ। ਬਾਹਰ ਦੇ ਜਿੱਕਣ ਹੁਣ ਆਪਾਂ ਨੂੰ ਦੇਖਣ ਨੂੰ ਲੱਗਦਾ ਵੀ ਧਾਨ ਵਧੀਆ ਖੜੇ ਆ, ਯਾਨੀ ਧਾਨ ਉਹ ਵਧੇ ਵੀ ਜ਼ਿਆਦਾ ਇੰਨਾ ਉਹ ਨਹੀਂ ਹੁੰਦਾ। ਵਿੱਚ ਚੂਹੇ ਨੇ ਬਹੁਤ ਨੁਕਸਾਨ ਕਰਿਆ ਵਾ, ਨਾ ਸਮਝ ਨਹੀਂ ਲੱਗਦੀ ਵੀ ਚੂਹੇ ਨੇ ਵੱਢਿਆ ਵਾ, ਕਿਸੇ ਨੇ ਵੱਢਿਆ ਵਾ ਕਿ ਬਿਮਾਰੀ ਪਈ ਵੀ ਹੈ। ਸੁੱਕ ਸੁੱਕ ਕੇ ਅੱਧਾ ਅੱਧਾ ਵਿਸਵਾ ਥਾਂ ਬਾਹਰ ਤੇ ਦੇਖਣ ਨੂੰ ਵਧੀਆ ਲੱਗਦੇ ਤੇ ਮਾਰ ਕੇ ਆਉਂਦਾ ਗੇੜਾ ਆਪਾਂ ਵੀ ਤਾਂ ਤਿੰਨ ਚਾਰ ਦਿਨ ਹੋ ਗਏ। ਦੇਖੋ ਧਾਨ ਪਏ ਐਨ ਸੁੱਕੇ ਵਧੀਆ। ਛੋਟੇ ਬੂਟੇ ਵਾਲੀ ਸ਼ਿਕਾਇਤ ਨੇ ਜਿਹੜੀ ਉਹ ਥੱਲੇ ਰਹਿ ਗਈ, ਯਾਨੀ ਗਾਹਾਂ ਬਿਮਾਰੀ ਸਾਡੇ ਵਧੀ ਨਹੀਂ ਹੈਗੀ। ਜਿੱਥੇ ਵਧੀਆ ਉੱਥੇ ਬਹੁਤ ਵਧੀਆ, ਮੰਡ ਵਾਲੇ ਏਰੀਏ 'ਚ ਬਹੁਤ ਵਧੀਆ। ਤਕਰੀਬਨ ਸਾਰੀ ਗਭੋਲੇ ਦੇ ਵਿੱਚ ਹੀ ਆਈ ਵੀ ਆ। ਦੋ ਕੁ ਵਾਰ ਦੇਖ ਕੇ ਗਏ ਆਪਾਂ ਵੀ ਇੱਧਰ ਤੇ ਮੁੜ ਜਾਂਦੇ ਮੂਹਰੇ, ਅੱਜ ਗੇੜਾ ਦੇਣਾ ਪੈਣਾ ਉੱਪਰ ਨੂੰ, ਕਿਉਂ ਕੱਲ੍ਹ ਦਾ ਮੈਂ ਦੇਖਿਆ ਸੀਨ ਜਿਹਾ ਵੀ ਆਪਾਂ ਇੱਥੇ ਨਿਗਾਹ ਮਾਰ ਲੈਂਦੇ ਵੀ ਕੋਈ ਬਿਮਾਰੀ ਨਹੀਂ, ਠੀਕ ਹੈ। ਸਭ ਗਭੋਲੇ 'ਚ ਹਲੇ ਨਿਕਲੀਆਂ ਹੈ ਨਹੀਂ ਬਾਹਰ। ਆਪਣੇ ਵਾਲਾ ਛਿੱਟਾ ਜ਼ਿਆਦਾ ਦਿਖਦਾ, ਆਪਣੇ ਵਾਲਾ ਆ ਗਿਆ ਇੱਧਰ, ਇਹ ਛਿੱਟਾ ਬਹੁਤ ਦਿਖਦਾ।
ਜੀਰੀ ਵਧੀ ਵੀ ਉਹ ਬਹੁਤ ਹੈ। ਮੈਂ ਹੁਣ ਖੜਾ ਵਿੱਚ ਛਾਤੀ ਛਾਤੀ ਆਉਂਦੀ। ਦੇਖੋ ਆਪਣੇ ਵਾਲੀ ਜੀਰੀ ਜਿਹੜੀ ਤਕਰੀਬਨ ਦੇਖਦੇ ਕੱਲ੍ਹ ਕੋਲ ਨੂੰ ਸਪਰੇਅ ਲਿਆ ਕੇ। ਲੇਕਿਨ ਅੱਜ ਮੌਸਮ ਵਧੀਆ ਰਿਹਾ ਇੱਕਣਾ, ਚਲੋ ਚਾਰ ਕੁ ਪੰਪ ਲੱਗਣੇ ਵੀ ਆਪਣੇ ਵਾਲੀ ਤਾਂ ਜੀਰੀ ਸਮਝ ਲਓ ਹੋਈ ਪਿਆ ਸਪਰੇਅ ਪਾ। ਦੇਖੋ ਨਿਸਰੇ ਵੀ ਬਹੁਤ, ਇਹ ਤਾਂ ਵੀਹ ਤੇ ਤੀਹ ਪਰਸੈਂਟ ਨਿਸਰੀ ਵੀ ਹੈ। ਆ ਵੀ ਹੇਠਾਂ ਵੀ ਉਹ ਵੀ ਠੀਕ ਹੈ। ਵੈਸੇ ਡੋਲ ਤੇ ਪਤਾ ਲੱਗ ਜਾਣਾ ਚੂਹੇ ਚਾਹੇ ਦਾ ਨੁਕਸਾਨ ਵਾਲਾ। ਦੇਖੋ ਲਿਫਾਫੇ ਦਾ ਕਿਆ ਬਣਿਆ ਵੇ, ਪੈ ਗਏ ਫੁੱਲ ਜ਼ਹਿਰ, ਪਰ ਬਹੁਤ ਨਜ਼ਾਰਾ ਦਿੱਤਾ ਲਿਫਾਫੇ ਨੇ। ਤੁਸੀਂ ਮੰਨਣਾ ਮਖੌਲ ਵੀ ਇੱਕ ਲਿੱਸ ਵੀ ਨਹੀਂ। ਅੱਗੇ ਤਾਂ ਫੇਰ ਵੀ ਕਦੇ ਖੱਡ ਖੁੱਡ ਪੈ ਜਾਂਦੀ ਹੈ, ਇੱਕ ਖੱਡ ਪਈਓ ਨਹੀਂ। ਮੀਂਹ ਵੀ ਬਹੁਤ ਕੰਮ ਦੇ ਪਏ ਆ, ਲਿਫਾਫਾ ਹੀ ਬਹੁਤ ਵਧੀਆ ਸੈੱਟ ਲੱਗਿਆ। ਕਿਉਂਕਿ ਆਪਾਂ ਨੇ ਅੱਗੇ ਦੱਬਦੇ ਤੇ ਤਿੰਨ ਕੁ ਫੁੱਟ ਵਾਲਾ, ਉਹ ਕੁਛ ਥੋੜ੍ਹਾ ਜਿਹਾ ਅੱਧ ਕੁ ਵਿੱਚ ਰਹਿ ਜਾਂਦਾ ਤਾ, ਲੋਟ ਜਾਂ ਹੀ ਆਉਂਦਾ ਹੈਗਾ। ਇਹ ਚਾਰ ਫੁੱਟਾ ਦਾ ਦਬੱਲੇ ਦੀ ਦੱਬਦਾ। ਬਾਕੀ ਇੱਕਣ ਦੇ ਬੱਦਲ ਜੇ ਨਿਕਲਦੇ ਹਲੇ, ਧੁੱਪਾਂ ਬਹੁਤ ਤੇਜ਼ ਹੁਣ, ਸ਼ਾਇਦ ਸ਼ਾਮ ਤੱਕ ਐਂ ਲੱਗਦਾ ਵੀ ਚੜ੍ਹ ਸਕਦਾ ਬੱਦਲ। ਚੱਪਲਾਂ ਪਈਆਂ ਵੀਆਂ ਧਾਨਾਂ ਦੇ ਵਿੱਚ ਫਿਰ ਹੁੰਦਾ। ਇੱਥੇ ਚ ਲੱਗਿਆ ਤਾਂ ਮੈਂ ਕਿਤੇ ਚੂਹੇ ਨੇ ਵੱਢਿਆ ਵਾ, ਸਿੱਧਾ ਜਿਹਾ ਲੱਗਿਆ।
ਬਹੁਤ ਬਈ ਚੱਟਾਂ ਆਈਆਂ, ਮਗਰਾਬੀ ਨੇ ਨਾਸ ਮਾਰ ਰੱਖਿਆ ਸਾਡਾ ਤਾਂ ਇੱਧਰ ਏਰੀਏ 'ਚ। ਵੈਰਾਈਟੀ ਨਵੀਂ ਜੰਮੀ ਵਿੱਚ ਰਹਿਸਣ। ਇਹ ਚੀਜ਼ ਨੂੰ ਕਈ ਵਾਰ ਅਸੀਂ ਬੀਜਦੇ ਹੁੰਦੇ ਤੇ ਜਾਂ ਮੱਕੀ ਮੁੱਕੀ ਬੀਜਦੇ, ਉਹਦੇ ਆਲੇ ਦੁਆਲੇ ਸਿਆੜ ਦਿਆ ਕਰਦੇ ਤੇ ਬਾਲਣ ਵਾਸਤੇ। ਇਹ ਹੋ ਗਈਆਂ ਚੀਜ਼ਾਂ ਖਤਮ। ਗੰਨਾ ਇਹਦੇ ਬੰਨ ਤੇ ਬਾਈ ਮੇੜੇ ਲਾਗ ਵਾਲੇ ਨੇ। ਚਲੋ ਅਸੀਂ ਆਪ ਬੰਨਣੇ ਤੇ ਪਹਿਲਾਂ ਨਹੀਂ ਇਹਨਾਂ ਦਾ ਬੰਨ ਹੋਵੇ ਹੋ ਗਿਆ ਸਾਈਡ ਜੀ ਨੂੰ ਚਾਨਣਾ ਜਾ। ਖੜਾ ਪਾਣੀ ਹੱਦ ਭਰਿਆ, ਯਾਨੀ ਸਾਡੇ ਪਾਣੀ ਚੱਲਦਾ ਜੀ ਹਲੇ ਇੱਥੇ। ਜਿਹੜਾ ਪਿੰਡ ਦਾ ਟੋਭੇ ਦਾ ਪਾਣੀ ਹੈ ਨਾ, ਉਹ ਚੱਲੀ ਜਾਂਦਾ। ਆਪਣੇ ਖੇਤ 'ਚ ਤਾਂ ਨਹੀਂ ਹੈਗਾ, ਬਚਾਓ ਹੈ। ਪਈ ਵੀ ਖਾੜ ਜਿਹੜਾ ਪਹਿਲਾਂ ਪਾਣੀ ਚੱਲੇ ਉਹਨਾਂ ਦਾ ਦੋ ਜਗ੍ਹਾ, ਤਿੰਨ ਜਗ੍ਹਾ। ਇੱਧਰ ਤਾਂ ਆਪਾਂ ਆਈ ਨਹੀਂ ਕਦੇ। ਲੈ ਜਦ ਤੇ ਜੀਰੀ ਬਸ ਨਿਸਰ ਕੇ ਮੁੜ ਗਈ, ਫੇਰ ਨਹੀਂ ਦਾਣਾ ਗੱਦਰ ਹੋਣ ਨੂੰ ਟਾਈਮ ਲਾਉਂਦਾ ਹੈਗਾ। ਤੇ ਬਾਸਮਤੀ ਜਦ ਆਪਾਂ ਦਿਖਾਈ ਤੀ, ਮੌਸਮ ਰਿਹਾ ਵਧੀਆ, ਉਹਦੇ ਕਰਕੇ ਵਧੀਆ ਨਿਸਰੀ ਵੀ ਹੈ। ਠੀਕ ਹੈ, ਵਿੱਚ ਲੱਗੇ ਹੁਣ ਦਾਣੇ ਗੱਦਰ। ਲਪਟਾਂ ਮਾਰਦੀ ਵਿੱਚ। ਹੂੰ।
ਜਿਹੜੇ ਛੋਟੇ ਬੂਝੇ ਤੇ ਰਹਿ ਗਏ, ਛੋਟੇ ਰਹਿ ਗਏ, ਮੁੜ ਕੇ ਨਿਸਰੇ। ਹੁਣ ਆਹ ਚੀਜ਼ ਨੂੰ ਨਿਸਰਨਾ, ਪਰ ਉਹ ਬਣਨੀ ਨਹੀਂ ਗੱਲ ਹੈਗੀ। ਫਸਲ ਵੀ ਉਹੀ ਜਿਹੀ ਹੁਣ ਹੁਣ ਤੇ ਬੰਦੇ ਹੋ ਗਈ, ਪਤਾ ਨਹੀਂ ਬੀਜਾਂ 'ਚ ਨੁਕਸ ਹੈ, ਪਤਾ ਨਹੀਂ ਧਰਤੀ 'ਚ ਨੁਕਸ ਪੈ ਗਿਆ ਬਸ। ਲਓ ਜੀ, ਮੁੜ ਕੇ ਆ ਕੇ ਫੇਰ ਮੋਟਰ ਕਰੀਏ ਚਰੀ ਵਾ ਸਪਰੇਅ। ਮਹਾ ਮੌਸਮ ਹੈ ਸਾਫ ਜਿਹਾ, ਚਲੋ ਬੱਦਲ ਜਿਹਾ ਬੋਲਦਾ ਹੈਗਾ, ਜਦ ਤੱਕ ਕੰਮ ਹੋ ਲੈਣਾ। ਵੀ ਆ ਲਿਆਂਦਾ ਆਪਾਂ ਨੇ ਪੈਕਟ ਤਾਕਤ ਵਾਲਾ, ਅੱਧਾ ਘੋਲ ਕੇ ਕਰ ਦੇਣਾ, ਇੱਕ ਪੰਪ ਲਾ ਦੇਣਾ ਇੱਕ ਚਰੀ ਦੀ ਸਪਰੇਅ ਪਰ। ਜਦ ਤੇ ਰੇਹ ਜਿਹਾ ਪਾਇਆ, ਸੋਹਣੀ ਚਰੀ ਕਾਮਯਾਬ ਹੋ ਗਈ ਵੀ। ਬਾਕੀ ਇਹਦਾ ਵੀ ਉੱਨੀ ਉੱਨੀ ਦਾ ਪੈਕਟ ਹੈ ਜੀ ਇਹ, ਜਿਹੜਾ ਕਹਿੰਦੇ ਨਾ ਆਪਾਂ ਉੱਨੀ ਉੱਨੀ, ਸੌ ਕੁ ਰੁਪਏ ਦਾ ਪੈਕਟ ਮਿਲ ਜਾਂਦਾ। ਬਾਕੀ ਉੱਧਰ ਚੱਲਦਾ ਟੀਨਾਂ ਦਾ ਕੰਮ, ਅੱਜ ਲੱਗ ਜੂ ਸਿਰੇ। ਥੋੜ੍ਹਾ ਜਿਹਾ ਬੜੀਆਂ ਆ ਗਈਆਂ ਤੇ ਮੂਹਰੇ ਫਰਕ ਜਿਹਾ ਪੈ ਗਿਆ ਤਾਂ ਅੱਜ ਹੋਰ ਲਾਇਆ ਸਿਸਟਮ। ਦੇਖੀ ਬੜੀਆਂ ਬਾਹਾਂ ਚੌੜੀਆਂ ਕਰੀਆਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਅੱਜ ਤੇਰੀ ਵੀਡੀਓ ਆਈ ਹੈ ਮੇਰੇ ਕੋਲ ਇੱਕ ਭੰਗੜਾ ਪਾਉਂਦੇ ਦੀ,
ਅੱਛਾ ਜੀ।
ਦੇਖੀ ਹੋਣੀ ਤੈਂ ਵੀ ਪੈਂਟ ਕੋਟ ਪਾ ਕੇ ਹੈਂ।
ਅੱਛਾ ਜੀ। ਹਾਂਜੀ ਹਾਂ।
ਹਾਂ, ਬਹੁਤ ਦੂਰ ਤੇ ਆਈ ਹੈ।
ਕਿੱਧਰ ਤੇ ਜੀ?
ਮੈਂ ਹੁਣ ਇਹ ਨਹੀਂ ਪਤਾ ਕਿੱਧਰ ਤੇ ਆਈ ਹੈ। ਫਿਰ ਉਹ ਇਹਨਾਂ ਨੇ ਇਹ ਵੀ ਪੁੱਛਿਆ, ਕਹਿੰਦੇ ਵੀ ਮੇਲੇ ਨੂੰ ਤਿਆਰ ਹੋ ਕੇ ਗਿਆ ਉਹ, ਮੇਲੇ 'ਚ ਗਿਆ ਨਹੀਂ।
ਨਾ।
ਹਾਂ, ਮੈਨੂੰ ਕਹਿੰਦੇ ਵੀ ਗੱਲ ਕਿਆ ਹੋ ਗਈ ਵੀ ਘਰ ਤੇ ਤਿਆਰ ਹੋ ਕੇ ਗਿਆ, ਗੱਡੀ 'ਚ ਬੈਠਦਾ ਦੇਖਿਆ ਨਹੀਂ, ਮੇਲੇ 'ਚ ਹੈ ਹੀ ਨਹੀਂ ਤਾਂ। ਹੁਣ ਇਹ ਪਤਾ ਨਹੀਂ ਕਿੱਥੇ ਉਧਰ ਗਿਆ ਹੈਂ, ਮੁੜਿਆ ਇਹਦਾ ਕਿਆ ਹੋ ਗਿਆ ਤੈਨੂੰ?
ਮੁੜਿਆ ਤਾਂ ਮੁੜਿਆ ਤਾਂ ਮੁੜਿਆ ਤਾਂ ਉਲਟੀਆਂ ਲੱਗ ਗਈਆਂ।
ਅੱਛਾ ਅੱਛਾ, ਲੋ ਬਾਈ ਮੁੰਡਾ ਕਹਿੰਦਾ ਵੀ ਉਲਟੀਆਂ ਲੱਗ ਗਈਆਂ ਨਾ, ਚਲੋ ਵਧੀਆ ਰਿਹਾ, ਫਿਰ ਵੀ ਬਚਾਓ ਵਿੱਚ ਬਚਾਓ ਹੈ, ਫਾਇਦਾ ਹੋ ਗਿਆ ਰਸਤੇ ਵਿੱਚ ਤੇ ਮੁੜੇ।
ਆਹੀ ਤਾਂ ਫਾਇਦਾ, ਆਹੀ ਤਾਂ ਫਾਇਦਾ ਇਕੱਲੇ ਜਾਣ ਦਾ।
ਹਾਂ ਨਾ ਨਾ ਠੀਕ ਹੈ। ਚੱਲ ਤੈਨੂੰ ਹੁਣ ਮੈਂ ਸਪਰੇਅ ਕਰਾ ਦੇ, ਉਹ ਪੰਪ ਲਾ ਦੇ ਇੱਕ। ਅਮਰੂਦ ਖਾਣੇ ਥੋੜ੍ਹਾ ਬੁਲਾਇਆ,
ਅਮਰੂਦ ਖਾਣ ਬੁਲਾਇਆ।
ਇਹਦਾ ਸਵਾਦ ਨਹੀਂ ਅਮਰੂਦ ਦਾ, ਇਹਦਾ ਫਿੱਕੇ ਆ ਅਮਰੂਦ ਇਹ ਸਾਰੇ। ਅਮਰੂਦ ਲੱਗੇ ਹੋਏ ਬਹੁਤ ਆ ਜੀ ਸਾਡੇ ਵੀ ਇੱਥੇ ਭਰੇ ਪਏ ਆ, ਗਾਹਾਂ ਵੀ ਮੋਟਰ ਬਹੁਤ ਲੱਗੇ ਪਏ, ਪਰ ਹੈ ਸਾਰੇ ਫਿੱਕੇ ਫਿੱਕੇ ਜਿਹੇ ਹੋਰ ਤਰ੍ਹਾਂ ਦੇ।
ਹੋਰ ਜੀ ਫਿਰ।
ਹੋਰ ਕਾਇਮ ਹੈ ਜੀਰੀ ਕਿੱਕਣਾ ਹੁਣ?
ਹੈ ਠੀਕ ਹੈ ਜੀ।
ਪਾਣੀ ਸੁੱਕ ਗਿਆ ਉਹਦਾ ਕਿ ਨਹੀਂ? ਹਾਂ, ਕਾਹਦੇ
ਉਹਦਾ ਨੀ ਸੁੱਕਦਾ ਹੁਣ, ਉਹਦਾ ਵੱਡੇ ਤੇ ਵੀ ਨੀ ਸੁੱਕਣੇ।
ਨਿਸਰਨ ਲੱਗ ਗਈ?
ਇਹਦਾ ਨੀ ਨਿਸਰੀ।
ਕਿਹੜਾ ਵੀ ਛੱਬੀ ਹੈ?
ਕੱਟੀ।
ਇਕੱਤੀ। ਤੂੰ ਵੀ ਪੰਗਾ ਹੀ ਲਈ ਬੈਠਾ ਫਿਰ।
ਤੁਸੀਂ ਕਿਹੜਾ ਲਾਇਆ?
ਸਾਡੇ ਤਾਂ ਛੱਬੀ ਆ
ਸਾਰੀ ਛੱਬੀ।
ਹਾਂ, ਆ ਲਿਖਦਾ ਤੇਰੇ ਸਾਹਮਣੇ ਇਹਨਾਂ ਨੇ ਛੱਬੀ ਕਦ ਬੀਜੀ ਤੇ ਤੇ ਉੱਪਰ ਹੋਣੀ ਆ, ਇਹਦੇ ਨਾਲ ਤੇ ਤਕੜੀ ਹੋਣੀ ਤੇਰੇ ਨਾਲ ਤੇ।
ਮੇਰੇ ਇਹਦੇ ਹੱਡੀ ਦਾ ਹੁਣ ਵੀ ਖੜੀ ਹੈ।
ਅੱਛਾ, ਇੱਥੇ ਵੀ ਲੱਗਦੇ ਆ, ਅਸੀਂ ਸਾਤੇ ਉੱਲੇ ਨਹੀਂ ਹੈਗੀ, ਸਾਡੇ ਕੋਲ ਨੂੰ ਜਾਂਦੇ ਆ।
ਦੇਖ ਲਓ ਇੱਥੇ।
ਅੱਛਾ, ਇੱਥੇ ਹੀ ਤੇਰੀ ਬੀਜੀ ਵੀ ਸੜਕ ਕੋਲ, ਹੋਰ ਪਾਸੇ ਤਾਂ ਨਹੀਂ ਹੈਗੀ ਜਿਹੜੀ ਉਹ ਠੇਕੇ ਵਾਲੇ ਛੱਡ ਤੇ ਫਿਰ?
ਹਾਂਜੀ ਹਾਂ, ਉਹ ਛੱਡ ਦੀ।
ਠੀਕ ਹੈ।
ਇਹ ਪੰਗਾ ਲੈ ਕੇ ਦੇਖਿਆ, ਮੈਂ ਦੇਖਦੇ ਆ ਰਹੀ।
ਹੂੰ, ਆਹੋ ਪੰਗਾ ਲੈ ਲੈ, ਪੰਗਿਆਂ ਦਾ ਨਾਟੀ ਤੋਂ। ਉਹ ਨਿਬੜਿਆ ਕੰਮ ਕਿ ਨਹੀਂ ਉਹਨਾਂ ਦਾ?
ਚੱਲਦਾ ਹਲੇ। ਔਰ ਉਹ ਸਾਈਡ 'ਤੇ ਜਿਹੜੀ ਉਹ ਵੱਧ ਨਹੀਂ ਗਈ ਤੀ ਨੇ, ਉੱਪਰ ਬਾਰਡਰ ਜੀ ਲਾ ਲੱਗੇ ਹੋਏ।
ਹਾਂ, ਚੱਲ ਠੀਕ ਹੈ। ਇੱਕ ਘਟ ਗਈ, ਉਹ ਵੀ ਲੈ ਕੇ ਆਉਣੀ ਹਲੇ, ਅਸੀਂ ਜਾਣਾ ਰੋਪੜ ਨੂੰ ਹੁਣ। ਉਹ ਘਟ ਗਈ ਬਾਈ ਖੂੰਜੇ ਪਰ ਤੇ।
ਉਹ ਵੀ ਛੰਨ ਵੀ ਪਾਣੀ ਕਹਿੰਦੇ ਹੁਣ।
ਹਾਂ, ਅੱਛਾ, ਮੈਂ ਖਿੱਚ ਦੋ ਕੰਮ ਨੂੰ। ਇਹ
ਹੋਰ ਜੀ,
ਬਸ ਠੀਕ ਹੈ।
ਆ ਤੁਸੀਂ ਬੈਟਰੀ ਵਾਲਾ ਪੰਪ ਲਿਆਂਦਾ ਹੈ?
ਹਾਂ, ਬੈਟਰੀ ਵਾਲੇ ਪੰਪ ਦਾ ਤਾਂ ਬਹੁਤ ਫਾਇਦਾ ਬਾਈ।
ਹੱਥ ਵਾਲੇ ਪੰਪ ਨੂੰ ਬਾਟਾ ਟਾਈ ਟਾਈ ਬਾਟਾ ਕਰਤੀ ਹੈ।
ਹਾਂ, ਟਾਟਾ ਬਾਏ ਕਰਤੀ, ਹੰਸ ਵਾਲੇ ਪੰਪ ਨੂੰ ਟਾਟਾ ਬਾਈ ਕਰਤੀ ਕਹਿੰਦਾ। ਬਸ ਗਾਹਾਂ ਗਾਹਾਂ ਤੈਨੂੰ ਪਤਾ ਹੀ ਹੈ ਹੁਣ।
ਇਹ ਕਾਹਦੀ ਸਪਰੇਅ ਕਰਨ ਲੱਗੇ ਜੀ?
ਇਹ ਤਾਕਤ ਦੀ ਹੈ।
ਜੀਰੀ ਨੂੰ?
ਨਹੀਂ, ਜੀਰੀ ਪਰ ਨਹੀਂ ਹੈਗੀ, ਇਹ ਹੈਗੀ ਹੈ ਚਰੀ ਪਰ।
ਅੱਛਾ ਜੀ,
ਚਰੀ ਪਰ ਕਰਨੀ ਆਪਾਂ ਨੇ।
ਚਰੀ ਪਤਾ ਮੈਂ ਵੀ ਮੈਂ ਤਾਂ ਕਲੋਰੋ ਮਾਰੀ ਤੀ।
ਆਹੋ, ਕਲੋਰੋ ਦਾ ਮੈਂ ਕਰਤੀ ਇੱਕ ਦਿਨ, ਮੈਂ ਪਾ ਕੇ ਵਿੱਚ ਕਲੋਰੋ ਹੀ ਪਾਤੀ ਜੀ, ਜਲ ਵੀ ਤਾਕਤ ਦੀ ਪਾਤੀ ਵਿੱਚ ਸੁੰਡੀ ਦਾ।
ਅੱਛਾ ਜੀ, ਕਲੋਰੋ ਆਏ ਆ ਵੀ ਸੁੰਡੀ ਸਾਂਡੀ ਤੇ ਤੁੱਤ ਤੱਤੇ ਬਚਾ ਰਹਿੰਦਾ ਉਹਦਾ,
ਹਾਂ, ਹੁਣ ਸੁੰਡੀ ਹੈ ਨਹੀਂ, ਕੁਰਸੂਆਂ ਕੜਸਾਂ ਜਿਹੜਾ ਕੰਮ ਹੈ ਨਹੀਂ, ਹੁਣ ਤਾਕਤ ਵਾਲਾ ਕੰਮ।
ਵੀ ਇਹ ਪਹਿਲਾਂ ਹੀ ਕਰ ਦੇਵੇ ਬੰਦਾ ਬਚੋ ਰਹਿੰਦਾ।
ਬਚਾਓ ਤਾਂ ਇਹ ਤਾਂ ਹੈਗਾ ਹੀ ਹੈ। ਜੇ ਹੁਣ ਬਿਮਾਰੀ ਪਈ ਤੇ ਹੀ ਕਰੀ ਫੇਰ ਉਹ, ਹਾਂ, ਜੇ ਪਹਿਲਾਂ ਹੀ ਕਰਦੇ ਫੇਰ ਠੀਕ ਹੈ।
ਹਾਂਜੀ, ਫੇਰ ਤਾਂ ਕੰਮ ਹੋਰ ਆ।
ਜਿਹੜੀ ਹੂੰ
ਫਿਰ ਕਹਿੰਦਾ ਯਾਰ ਜੇ ਮੈਂ ਪਹਿਲਾਂ ਕਰ ਦਿੰਦਾ ਸਪਰੇਅ, ਫਿਰ ਬੰਦਾ ਦੇਖਣਾ ਕਹਿੰਦਾ ਵੀ ਠੀਕ ਤਾਂ ਯਾਰ ਪਹਿਲਾਂ।
ਬਾਕੀ ਆਹ ਤਾਕਤ ਦੀ ਹੈ ਨਾ ਜਿਹੜੀ, ਇਹ ਵੀ ਕੰਮ ਵਧੀਆ ਕਰਦੀ ਹੈ।
ਅੱਛਾ
ਹੁਣ ਲੱਗ ਜਾਣਾ ਪਤਾ, ਅੱਜ ਕਰ ਦੇਣੀ ਆਪਾਂ ਨੇ, ਚਾਰ ਕੁ ਦਿਨ ਦਾ ਰਿਜ਼ਲਟ ਦਾ ਪਤਾ ਲੱਗ ਜਾਣਾ। ਮੌਸਮ ਠੀਕ ਹੈ, ਮੌਸਮ ਨਹੀਂ ਤਾਂ ਮੀਂਹ ਦਾ ਕੰਮ ਕਰ ਦਿੰਦਾ।
ਹਾਂਜੀ ਹਾਂ, ਇੱਕ ਪੰਪ ਪੂਰਾ ਲੱਗੂ ਹਨਾ।
ਇੱਕ ਪੰਪ ਇੱਕ ਪੰਪ ਦਾ ਸਰ ਜਾਂਦਾ। ਆਪਾਂ ਨੇ ਵੀ ਬਸ ਇਹ ਹੁਣ ਬੀਜੀ ਵੀ ਹੈ, ਮਹਾਂ ਵੇਚ ਦੂੰਗਾ ਜੇ ਹੋ ਗਈ।
ਅੱਛਾ,
ਮੈਂ ਐਸਾ ਆਪਾਂ ਨੇ ਵੇਚ ਦੇਣੀ ਇੱਕ ਅੱਧੇ ਦਿਨ ਚ, ਬਸ ਤਿਆਰੀ ਹੈ ਉਹਦੀ।
ਕਿਹੜੀ ਹੈ?
ਵਿਹਲੇ ਹੋ ਜਾਣਾ ਡੰਗਰਾਂ ਦੇ ਹੈ। ਹੁਣ ਇਹ ਨਹੀਂ ਮੈਨੂੰ ਪਤਾ ਹੈਗਾ ਵੀ ਕਿਹੜੀ ਹੈ ਨਸਲ ਉਹਦੀ।
ਕਿਹੜੀ ਹੈ? ਝੋਟੀ ਕਿ ਦੂਈ ਓ ਆ?
ਨਾ ਦੂਈ ਉਹ ਹੈ, ਚੌਥੇ ਸੂਏ ਹੋਣੀ ਹੈ, ਚੌਥੇ ਚੌਥੇ ਪੰਜਵੀਂ ਹੋਣੀ ਆ ਉਹਦਾ।
ਅੱਛਾ, ਸਾਡੀ ਵੀ ਇੰਨੇ ਦੀ ਦੀ ਹੈ। ਕਿੱਡੀ ਕਾ?
ਹੈ ਤਾਂ ਮੇਰੇ ਨਾਲ ਬੜੀ ਹੈ।
ਅੱਛਾ, ਫਿਰ ਤਾਂ ਵੀ ਵਿਕ ਜੂ ਲੱਖ ਲੱਖ ਦੇ ਲੱਖ ਤੱਕ ਵਿਕ ਜੂ।
ਹਾਂ, ਉਹ ਮੈਂ ਜਨਮ ਡੇਟ ਮੈਨੂੰ ਉਹਦੀ ਪਤਾ ਨਹੀਂ ਕਿੰਨੀ ਹੈ। ਹਾਂ ਹਾਂ, ਲੱਖ ਦੀ ਕਿਆ ਅੰਤ ਹੈ।
ਹਾਂ,
ਹਾਂ ਹਾਂ, ਤੇਰੇ ਸਾਹਮਣੇ ਹੀ ਹੈ। ਜ਼ਿਆਦਾ
ਲੱਖ ਦਾ, ਲੱਖ ਦੀ ਤਾਂ ਮੈਂ ਆਪਣੇ ਵਾਲੀ ਵੇਚੀ ਆ।
ਸੋਨੇ ਵਾਲੀ ਹੋਣੀ ਫਿਰ ਤੇਰੇ ਵਾਲੀ।
ਹਾਂ
ਇਹ ਤਾਂ ਹਲੇ ਛੇਵਾਂ ਮਹੀਨੇ ਛੇ ਮਹੀਨੇ ਦੀ ਹੋਈ ਹੈ, ਟਾਈਮ ਹਲੇ।
ਹਾਂ, ਬੀਜੀ ਹੋਈ ਹੈ।
ਆਹ ਬੀਜੀ ਵੀ ਹੈ, ਉਧਰ ਮੈਂ ਕਰ ਗਿਆ ਤੋਰੇ ਕਲੋਰੋ ਵਾਰ ਉਹ ਵੀ ਬਹੁਤ ਫਰਕ ਆ ਉਹਦਾ।
ਅੱਛਾ,
ਇਹ ਤਾਂ ਮੀਂਹ ਨੇ ਹੀ ਦੱਬ ਲਈ ਸੀ,
ਬਚ ਗਈ। ਪਾਣੀ ਪਾਣੀ ਦਾ ਬਚੋ ਹੋ ਗਿਆ।
ਪਾਣੀ ਤਾਂ ਬਚਾਓ ਹੋ ਗਿਆ, ਗੱਲ ਤਾਂ ਆਏ।
ਬੈਠ ਕੇ ਪੰਪ ਦਾ ਹਵੇ ਦਾ
ਹੂੰ ਹਲੇ ਨਿਊ ਹੈ।
ਬੱਲਾ ਵੀ ਮਿਲਿਆ ਹੋਣਾ ਇਹਦਾ ਕਦੋਂ ਤੁਹਾਨੂੰ ਬੱਲਾ ਵਾ ਪਤਾ।
ਹਾਂ
ਅਸੀਂ ਵੀ ਲੱਤਾਂ ਤਾਂ ਸ਼ਹਿਰ ਤੇ ਫਿਰ ਰਹੇ ਨੇ।
ਅੱਛਾ।
ਪੈਸੇ ਵਧੀਆ ਪੰਪ ਵੀ ਲਾ ਕੇ ਫਾਇਦਾ, ਹੱਥ ਵਾਲੇ ਪਤਾ ਦੂਆ ਕੰਮ ਹੋ ਗਿਆ ਹੁਣ, ਉਹ ਕੰਮ ਰਹਿ ਗਿਆ ਪਿੱਛੇ।
ਹੂੰ ਹਾਂ ਹਾਂ ਬਿਜਲੀ ਆ ਦੂਏ ਪੈਟਰੋਲ ਵਾਲਾ ਦਾ ਕੰਮ ਨਹੀਂ ਨਾ ਇੰਨਾ ਹੈਗਾ।
ਪੈਟਰੋਲ ਵਾਲਾ ਤਾਂ ਐ ਹੈ ਜੀ, ਜੇ ਤਾਂ ਹੋਵੇ ਪੱਚੀ ਤੀਹ ਕਿੱਲੇ ਉਹਨਾਂ ਕੋਲ ਚੱਲਦਾ।
ਹਾਂ ਹੈਗਾ ਤਾਂ ਹੈ, ਉਹ ਤਾਂ ਨੱਪ ਕਰੂੰਗਾ ਉਹਦੇ ਗੱਲ।
ਹਾਂ ਜੀ ਹਾਂ, ਇਹ ਤਾਂ ਲੱਤਾ ਹੋਣਾ ਵੀ ਚੱਲ ਮੱਕੀ ਮੁੱਕੀ ਆ, ਬਰਸੀਨ ਬਰਸੂਨ ਪਾ।
ਹਾਂ ਆਹ ਤੇਰੀ ਤਰੀ ਤੁਰੀ ਪਰ ਅਸਲ ਵਿੱਚ ਚਾਹੀਦੀ ਦੂਈ ਨਿਊਜ਼ ਲੈ, ਦੂਜਾ ਨਿਊਜ਼ ਨਾਲ ਖਰਾਬ ਹੋ ਜਾਂਦੀਆਂ ਬਸ ਇੰਨਾ ਹੀ ਹੈ।
ਅੱਛਾ, ਇਹਦੇ ਪਾ ਉਹ ਵੀ ਹੈਗਾ ਲੈ, ਜਿਹੜਾ ਹੋਣੀ ਹੈਗਾ ਬੱਟਾ ਬੁੱਟਾ ਵਾ ਕੱਖ ਕੁੱਖ, ਉਹਦੇ ਵਾਸਤੇ ਹੈ ਇਹ।
ਹਾਂ ਉਹਦੇ ਵਾਸਤੇ ਕੰਮ ਇਹਨੂੰ ਜਿੰਨਾ ਮਰਜ਼ੀ ਹੌਲੀ ਚਲਾ ਲੈ ਕਰਕੇ
ਹਾਂ, ਘੱਟ ਕਰ ਲੈ ਚਾਹੇ ਵੱਧ ਕਰ ਲੈ।
ਗੱਲ ਆ, ਜਿੰਨਾ ਮਰਜ਼ੀ।
ਉਹਦਾ ਪੈਟਰੋਲ ਵਾਲਾ ਤਾਂ ਐ ਆ, ਉਹਨੇ ਚੱਲਣਾ ਵੀ ਤੇਜ਼ ਆ, ਸਪਰੇਅ ਵੀ ਛੇਤੀ ਮੁੱਕਣੀ ਤੇ ਰੇਸ ਵੀ ਜ਼ਿਆਦਾ ਹੋਣੀ ਆ।
ਬਸ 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 ਬਸ
ਆਹੀ ਕੰਮ ਉਹਦਾ। ਲੱਗਿਆ ਜੀ ਮਾਸੜ ਕਰਨ ਸਪਰੇਅ, ਦਿਖਾਨੇ ਜੀ ਫਿਰ। ਹੋਰ ਮਾਸੜ,
ਬਸ ਠੀਕ ਆ, ਵਧੀਆ।
ਮੈਂ- ਹੁਣ ਤਾਂ ਟਰੈਕਟਰ ਉਹੀ ਹੈ ਨਾ ਮਹਿੰਦਰਾ,
ਹਾਂ ਹਾਂ
ਕਿਹੜਾ ਦੋ ਸੌ ਹੈ,
ਚਾਰ ਸੌ ਪਝੱਤਰ ਹੈ।
ਚਾਰ ਸੌ ਪਝੱਤਰ।
ਹੂੰ
ਅੱਛਾ, ਵਧੀਆ ਵਧੀਆ।
ਤੈਂ ਕੱਖ ਬੀਜੇ ਵੀ ਕਦੇ?
ਮੈਂ ਬੀਜਿਆ ਹੋਇਆ, ਮੈਂ ਵੀ ਹਾਈ ਬੀਜਿਆ ਹੋਇਆ ਤਾਂ ਆ।
ਅੱਛਾ
ਹੁਣ ਤਾਂ ਮੇਰਾ ਹੋਇਆ ਵੱਢ, ਮੇਰਾ ਵੱਢ ਲਿਆ ਅੰਨਾ ਕੇ ਰਹਿੰਦਾ ਥੋੜਾ ਬਹੁਤ ਹੀ।
ਅੱਛਾ, ਉੱਥੇ ਬੀਜਿਆ ਵਾ ਜਿੱਥੇ ਧਾਨ ਹੈ?
ਹਾਂ, ਇੱਕ ਕਿਆਰਾ ਛੱਡ ਲਿਆ ਮੈਂ।
ਉੱਥੇ ਤਾਂ ਪਾਣੀ ਹੋਣਾ ਤੇ ਖੜਾ।
ਨਾ ਮੈਂ ਕੱਢ ਦਿੰਦਾ ਥੱਲੇ ਵਾਲੇ ਕਿਆਰੇ ਨੂੰ, ਉਹ ਨੀਵਾਂ ਨਾ ਤਾਰ ਕੇ ਗੱਬੇ ਵਾਲਾ ਤਾਂ ਛੱਡਦਾ ਮੈਂ।
ਹੂੰ ਠੀਕ ਹੈ। ਆ ਮੈਂ ਵੀ ਉਹ ਬਣਾਈ, ਮੈਂ ਵੀ ਖਾ ਲਈ ਸੀ, ਤਾਂ ਹੀ ਬਚਾਓ ਹੋਇਆ ਇਹਨਾਂ ਦਾ, ਨਹੀਂ ਤਾਂ ਇਹਨੇ ਮਰ ਜਾਣਾ ਤਾਂ।
ਅੱਛਾ।
ਲੋ ਜੀ, ਨਿਬੜ ਗਿਆ ਸਪਰੇਅ ਦਾ। ਬਾਕੀ ਬਾਈ ਪੰਚ ਨੇ ਦਿਖਾਤਾ ਤੁਹਾਨੂੰ ਸਪਰੇਅ ਕਰਦੇ, ਪੰਚ ਪਹੁੰਚ ਗਏ ਆਪਣੇ ਕੋਲ। ਕੀ ਆ ਦੇਖੋ ਮਿਰਚਾਂ ਦੇ ਬੂਟੇ ਜਿਹੜੇ ਪਾਣੀ ਤੇ ਮਾਰ ਤੇ ਬਾਹਰ ਆ, ਉਹਨੂੰ ਹੈਗੀ ਮਿਰਚ ਲੱਗੀ। ਜਿੱਥੇ ਪਾਣੀ ਥੋੜ੍ਹਾ ਜਿਹਾ ਮਾਰ ਕਰ ਦਿੰਦਾ ਨਾ, ਉਹ ਫਿਰ ਖਤਮ ਹੈ ਬੂਟਾ ਛੇਤੀ। ਪਾਣੀ ਦੀ ਵੈਸੇ ਲੋੜ ਵੀ ਜ਼ਿਆਦਾ ਹੁੰਦੀ ਹੈ, ਪਾਣੀ ਜ਼ਿਆਦਾ ਹੋ ਗਿਆ ਤਾਂ ਬੂਟਾ ਵੀ ਖਤਮ ਚੀਜ਼ ਹੋ ਜਾਂਦੀ ਹੈ। ਪਹਿਲਾਂ ਇਹਨਾਂ 'ਚ ਮਿਰਚਾਂ 'ਚ ਬਹੁਤ ਪਾਣੀ ਔਖਾ ਪਾ ਪਾ ਕੇ ਤਿਆਰ ਕਰੀਆਂ।
ਹੁਣ ਇਹਨਾਂ ਨੂੰ ਪਾਣੀ ਖਰਾਬ ਕਰਦਾ। ਚਲੋ ਇਹ ਹੈ ਉੱਚੀ ਜਗ੍ਹਾ। ਬਾਕੀ ਦੇਖਦੇ ਜੀ ਕਿਆ ਰਿਜ਼ਲਟ ਆ ਹੁਣ ਇਹਦਾ। ਵੀ ਆਪਣੇ ਕੰਨੀ ਤੇ ਆਪਾਂ ਨੇ ਜ਼ੋਰ ਲਾਇਆ ਵਾ, ਇੱਕ ਅੱਧਾ ਇਹਦਾ ਛਿੱਟਾ ਹੋਰ ਲਾ ਦੇਣਾ, ਨਾਲੇ ਬੂਟਿਆਂ ਨੂੰ ਕੰਮ ਆ ਜਾਊਗਾ। ਬੂਟੇ ਵੀ ਸੋਹਣੇ ਦਿਖਦੇ ਹੁਣ ਚੱਲੇ ਵੇ, ਪਰ ਜਾਣੀ ਉਹ ਚੀਜ਼ ਨਹੀਂ ਹਲੇ ਹੈਗੀ। ਕੱਲ੍ਹ ਵੀ ਆਪਾਂ ਉਧਰ, ਮੈਂ ਫੇਰ ਪਹਿਲਾਂ ਵੀ ਦੱਸਿਆ ਤਾ ਵੀ ਆਪਾਂ ਉੱਥੇ ਸਵਾਰ ਕੇ ਆਏ ਤੇ ਤਾਰਾਂ, ਬੂਟੇ ਦੇਖਿਆ ਤਕਰੀਬਨ ਦੁੱਗਣੇ ਹੋਏ ਵੇ ਇਹਦੇ ਨਾਲ ਤੇ। ਵੀ ਜਿੱਥੇ ਆਪਾਂ ਬੂਟਾ ਪੱਟ ਕੇ ਲਾ ਦਿੰਦੇ ਨੇ ਦੁਬਾਰੇ ਬੂਟਾ, ਫਿਰ ਉੱਥੇ ਥੋੜ੍ਹਾ ਜਿਹਾ ਘੱਟ ਹੁੰਦਾ ਇੱਕਣ ਦਾ ਚੱਕਰ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਅਗਲੇ ਬਲੌਗ 'ਚ। ਵੀ ਸਾਰਿਆਂ ਦਾ ਭਾਈ ਧੰਨਵਾਦ, ਸਤਿ ਸ੍ਰੀ ਅਕਾਲ ਜੀ।